ਇਹ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਜ਼ਰੂਰ ਪਾਣੀ ਆ ਜਾਵੇਗਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸੂਬੇ ਦੇ ਵਿੱਚ ਅੱਠ ਜ਼ਿਲ੍ਹੇ ਅਜਿਹੇ ਨੇ ਅਤੇ ਉਹਨਾਂ ਦੇ ਪਿੰਡ ਅਜਿਹੇ ਨੇ ਜੋ ਕਿ ਹੜ੍ਹਾਂ ਦੀ ਮਾਰ ਹੇਠ ਨੇ। ਖਾਲਸਾ ਏਡ ਦੇ ਨਾਲ ਮਿਲ ਕੇ ਪੰਜਾਬੀ ਗਾਇਕ ਰੇਸ਼ਮ ਅਨਮੋਲ ਵੀ ਸੇਵਾ ਨਿਭਾ ਰਹੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਹੜ੍ਹ ਪੀੜਤਾਂ ਤੱਕ ਸਮਾਨ ਪਹੁੰਚਾਇਆ ਜਾ ਰਿਹਾ ਹੈ ਉਹਨਾਂ ਦੀ ਸਾਰੀ ਜ਼ਰੂਰਤ ਦਾ। ਪਰ ਇਹ ਵੀਡੀਓ ਹੈ ਜਿਹੜੀ, ਇਹ ਤੁਹਾਨੂੰ ਜ਼ਰੂਰ ਭਾਵੁਕ ਕਰ ਦੇਵੇਗੀ। ਇਸ ਵੀਡੀਓ ਦੇ ਵਿੱਚ ਰੇਸ਼ਮ ਅਨਮੋਲ ਜਦੋਂ ਇੱਕ ਅਜਿਹੇ ਘਰ ਦੇ ਵਿੱਚ ਪਹੁੰਚਦੇ ਨੇ ਜਿੱਥੇ ਕਿ ਇੱਕ ਬਜ਼ੁਰਗ ਜੋੜਾ ਹੁੰਦਾ। ਬਜ਼ੁਰਗ ਮਾਤਾ ਨੂੰ ਜਦੋਂ ਉਹ ਦੇਖਦੇ ਨੇ ਤਾਂ ਪੈਰਾਂ ਨੂੰ ਹੱਥ ਲਗਾਉਂਦੇ ਨੇ। ਮਾਤਾ ਇੰਨੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਕਿ ਰੇਸ਼ਮ ਅਨਮੋਲ ਨੂੰ ਘੁੱਟ ਕੇ ਜੱਫੀ ਪਾ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਕਿ ਕੰਬਦੇ ਹੱਥਾਂ ਦੇ ਨਾਲ ਉਹ ਪਾਣੀ ਪੀਂਦੀ ਹੈ ਅਤੇ ਰੇਸ਼ਮ ਅਨਮੋਲ ਆਪਣੇ ਹੱਥਾਂ ਦੇ ਨਾਲ ਖੁਦ ਉਸ ਨੂੰ ਪਾਣੀ ਪਿਆਉਂਦੇ ਨੇ। ਜਦੋਂ ਬਜ਼ੁਰਗ ਜਿਹੜੇ ਉੱਥੇ ਬੈਠੇ ਹੁੰਦੇ ਨੇ ਉਹਨਾਂ ਦੇ ਪੈਰਾਂ ਨੂੰ ਛੂੰਹਦੇ ਨੇ, ਪੈਰਾਂ 'ਚ ਜਾ ਕੇ ਰੇਸ਼ਮ ਅਨਮੋਲ ਬੈਠਦੇ ਨੇ, ਤਾਂ ਬਜ਼ੁਰਗ ਵੀ ਬੇਹੱਦ ਭਾਵੁਕ ਹੋ ਜਾਂਦੇ ਨੇ ਅਤੇ ਦੋਵੇਂ ਇੱਕ ਦੂਜੇ ਨੂੰ ਜੱਫੀ ਪਾ ਕੇ ਰੋਣਾ ਸ਼ੁਰੂ ਕਰ ਦਿੰਦੇ ਨੇ। ਰੇਸ਼ਮ ਅਨਮੋਲ ਦੇ ਵੱਲੋਂ ਦੀ ਲਗਾਤਾਰ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਕਿਸ਼ਤੀ ਦੇ ਜ਼ਰੀਏ ਜਾਂ ਟਰੈਕਟਰ ਟਰਾਲੀ ਦੇ ਜ਼ਰੀਏ ਜਿਹੜੀ ਰਾਹਤ ਸਮੱਗਰੀ ਹੈ ਉਹ ਪਹੁੰਚਾਈ ਜਾ ਰਹੀ ਹੈ, ਸੇਵਾ ਨਿਭਾਈ ਜਾ ਰਹੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ।